Asia TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਅਸੀਂ ਅੱਜ ਵਾਰਡ ਨੰਬਰ ਦਸ ਦੇ ਵਿੱਚ ਖੜੇ ਹਾਂ ਜੀ। Tarlochan Singh Sidhu ਹੁਣਾਂ ਇੱਥੋਂ ਇਲੈਕਸ਼ਨ ਲੜ ਰਹੇ ਨੇ, ਆਪਣੇ ਪੰਜਾਬੀ ਮੂਲ ਦੇ ਕੈਂਡੀਡੇਟ ਨੇ। ਪਹਿਲਾਂ ਇਹਨਾਂ ਦਾ ਸਵਾਗਤ ਕਰਦੇ, ਫਿਰ ਗੱਲਬਾਤ ਕਰਦੇ। ਭਾਜੀ, ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਬਹੁਤ ਬਹੁਤ ਜੀ ਤੁਹਾਡਾ ਸਵਾਗਤ ਹੈ ਏਸ਼ੀਆ ਟੀਵੀ ਸਾਰੀ ਟੀਮ ਦਾ ਤੇ ਸਾਰੇ ਸਰੋਤਿਆਂ ਦੇ ਸੁਣਨ ਵਾਲਿਆਂ ਦਾ ਜੀ। ਧੰਨਵਾਦ।
ਕਿਵੇਂ ਲੱਗ ਰਿਹਾ ਇਲੈਕਸ਼ਨ ਦਾ ਜੀ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ, ਕਿਉਂਕਿ ਵਾਰਡ ਨੰਬਰ ਦਸ ਤੋਂ ਮੈਂ ਇਕੱਲਾ ਹੀ ਇੰਡੀਅਨ ਹੈਗਾ ਜੀ।
ਹਾਂਜੀ।
ਮਤਲਬ ਜੋ ਅਸੀਂ ਦੇਖ ਰਹੇ ਹਾਂ ਪਿਛਲੇ ਦਸਾਂ ਸਾਲਾਂ ਦੇ ਵਿੱਚ ਜਿੰਨੀ ਕੁ ਇੱਥੇ ਬਹੁਤ ਘੱਟ ਇੰਪਰੂਵਮੈਂਟ ਹੋਈ ਹੈ, ਤੇ ਜਿਹਦੇ ਕਰਕੇ ਮੇਰੇ ਚਾਹਣ ਵਾਲਿਆਂ ਨੇ ਮੈਨੂੰ ਚੁਣਿਆ।
ਜੀ। ਹਾਂਜੀ।
ਲਾਸਟ ਮੂਮੈਂਟ ਤੇ ਅਸੀਂ ਕਿਹਾ ਵੀ ਚਲੋ ਵੀ ਆਪਾਂ ਆਪਦੀ ਕਿਸਮਤ ਅਜ਼ਮਾਈਏ ਤੇ ਜਿਹੜਾ ਕਿ ਆਪਾਂ ਲੋਕਾਂ ਨੂੰ ਫਤਵਾ ਦੇ ਸਕੀਏ ਤੇ ਲੋਕਾਂ ਦੇ ਇੱਕ ਇੱਕ ਵੋਟ ਨਾਲ ਆਪਾਂ ਜਿੱਤ ਪ੍ਰਾਪਤ ਕਰ ਸਕੀਏ।
ਹਾਂਜੀ। ਜੀ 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 ਭਾਜੀ, ਪਛਾਣ ਤਾਂ ਤੁਹਾਡੀ ਸਾਰਿਆਂ ਨੂੰ ਪਹਿਲਾਂ ਹੀ ਹੈ, ਕਿਉਂਕਿ ਤੁਸੀਂ ਇੱਕ ਅਕੈਡਮੀ ਚਲਾ ਰਹੇ ਹੋ ਬੱਚਿਆਂ ਦੀ ਸਪੋਰਟਸ ਦੀ, ਬੱਚਿਆਂ ਨੂੰ ਗਲਤ ਪਾਸਿਆਂ ਤੋਂ ਰੋਕ ਰਹੇ ਆ, ਖੇਡਾਂ ਨਾਲ ਜੋੜ ਰਹੇ ਆ। ਉਹ ਕਿੰਨੇ ਕੁ ਟਾਈਮ ਤੋਂ ਤੁਸੀਂ ਜੁੜੇ ਹੋਏ ਜੀ?
ਹਾਂਜੀ ਹਾਂਜੀ ਅਸੀਂ ਦੋ ਹਜ਼ਾਰ ਉੱਨੀ ਤੋਂ ਉਹ ਚੀਜ਼ ਸਟਾਰਟ ਕੀਤੀ ਸੀਗੀ। ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਕਲੱਬ ਹੈਗਾ ਜੀ ਸੌਕਰ ਦਾ, ਜਿਹੜਾ ਇਕੱਲਾ ਪੰਜਾਬੀਆਂ ਦਾ ਕਲੱਬ ਆ, ਜਿਹੜਾ ਸੀ ਐਮ ਐਸ ਦੇ ਅੰਡਰ ਖੇਡ ਰਿਹਾ।
ਹਾਂਜੀ। ਹਾਂਜੀ ਹਾਂਜੀ ਜੀ ਜੀ ਜੀ
ਹਾਂਜੀ, ਤੇ ਉਹ ਵੀ ਸਾਰੇ ਭਰਾਵਾਂ ਦੀ ਦੇਣ ਆ ਜੀ, ਕੋਈ ਸਾਡਾ ਇਕੱਲਿਆਂ ਦਾ ਨਹੀਂ ਹੈ।
ਜੀ।
ਅਸੀਂ ਕਹੀਏ ਵੀ ਸਰ ਕਮਿਊਨਿਟੀ ਨੇ ਮਿਲ ਜੁਲ ਕੇ ਅਸੀਂ ਉਹਦੀ ਕੋਸ਼ਿਸ਼ ਕੀਤੀ ਤਾਂ ਆਪਾਂ ਨੂੰ ਉਹ ਗੋਰਿਆਂ ਕੋਲ ਉਹ ਚੀਜ਼ ਹਾਸਲ ਹੋਈ।
ਹਾਂਜੀ। ਜੀ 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 ਜੀ
ਤੇ ਉਹਦੇ ਵਿੱਚ ਜਿੰਨੇ ਵੀ ਬੱਚੇ ਹੈਗੇ ਆ ਜੀ, ਅਸੀਂ ਹਰੇਕ ਬੱਚਿਆਂ ਨੂੰ ਉਤਸ਼ਾਹਿਤ ਕਰਦੇ ਹਾਂ।
ਹਾਂਜੀ।
ਜਿਨ੍ਹਾਂ ਕੋਲੇ ਕੋਈ ਫੀਸ ਨਹੀਂ ਦਿੰਦੇ, ਕਈ ਪੇਰੈਂਟਸ ਕਹਿੰਦੇ ਵੀ ਸਾਡੀ ਇਨਕਮ ਘੱਟ ਆ, ਨਹੀਂ ਆ, ਅਸੀਂ ਉਹਨਾਂ ਦੀ ਵੀ ਹੰਡਰਡ ਪਰਸੈਂਟ ਹੈਲਪ ਕਰਦੇ ਹਾਂ ਔਰ ਹੰਡਰਡ ਪਰਸੈਂਟ ਹੀ ਉਹਨਾਂ ਨੂੰ ਫੀਸ ਮਾਫ ਕਰਾਉਣੇ ਜੀ।
ਠੀਕ ਹੈ ਜੀ। ਠੀਕ ਹੈ ਭਾਜੀ, ਯਾਨੀ ਆਪਣੇ ਕੋਲੋਂ ਹੈਲਪ ਕਰ ਰਹੇ ਸੀ ਸਾਰੇ ਆ।
ਰਾਈਟ। ਹਾਂਜੀ, ਕੁਛ ਆਪਣੇ ਕੋਲੋਂ ਕਰਦੇ ਹਾਂ ਜੀ, ਕੁਛ ਆਰਗੇਨਾਈਜੇਸ਼ਨਾਂ ਹੈਗੀਆਂ ਜੀ ਜਿਹੜੀਆਂ ਉਹ ਕੁਛ ਆਪਦੇ ਕੋਲੋਂ ਫੰਡਿੰਗ ਦਿੰਦੀਆਂ ਜੀ, ਉਹ ਉਹਨਾਂ ਕੋਲੋਂ ਲੈ ਕੇ ਤੇ ਅਸੀਂ ਪੇਰੈਂਟਸ ਨੂੰ ਦੇ ਦਿੰਦੇ ਹਾਂ, ਉਹ ਜਿਹੜੀ ਫੀਸ ਅਸੀਂ ਉਹਨਾਂ ਨੂੰ ਰੀਇੰਬਰਸ ਕਰਾਉਂਦੇ ਹਾਂ ਜੀ।
ਹਾਂਜੀ। ਜੀ ਭਾਜੀ, ਜਿੱਦਾਂ ਕੱਲ੍ਹ ਦੀ ਛੇ ਤਰੀਕ ਤੋਂ ਐਡਵਾਂਸ ਪੋਲਿੰਗ ਸ਼ੁਰੂ ਹੋ ਗਈ ਆ, ਗਿਆਰਾਂ ਤੱਕ ਚੱਲਣੀ ਆ, ਤੇ ਤੁਹਾਨੂੰ ਲੱਗਦਾ ਕਿ ਵੀ ਕਿਹੋ ਜਿਹਾ ਮਾਹੌਲ ਹੈ ਇਸ ਐਡਵਾਂਸ ਪੋਲਿੰਗ ਦੇ ਵਿੱਚ?
ਹਾਂਜੀ ਹਾਂਜੀ
ਕਾਫੀ ਲੋਕਾਂ 'ਚ ਉਤਸ਼ਾਹ?
ਹਾਂਜੀ, ਬ- ਆਪਣੇ ਏਰੀਏ ਦੇ ਵਿੱਚ ਉਹੀ ਦੱਸਿਆ ਨਹੀਂ ਵੀ ਆਪਾਂ ਇਕੱਲੇ ਇੰਡੀਅਨ ਔਰ ਪੰਜਾਬੀ ਹੋਣ ਦੇ ਨਾਤੇ ਸਾਡੇ ਲੋਕ ਵੀ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਆ ਜੀ, ਵੀ ਜਿਨ੍ਹਾਂ ਨੂੰ ਲੱਗ ਰਿਹਾ ਵੀ ਹਾਂ ਵੀ ਸਾਡਾ ਇਕੱਲਾ ਹੀ ਪੰਜਾਬੀ ਭਾਈਚਾਰੇ ਦਾ ਬੰਦਾ ਹੈਗਾ ਕੈਂਡੀਡੇਟ, ਵੀ ਅਸੀਂ ਇਹਨੂੰ ਵੋਟਾਂ ਪਾ ਕੇ ਵੀ ਕਾਮਯਾਬ ਕਰੀਏ ਜੀ।
ਹਾਂਜੀ। ਜੀ। ਹਾਂਜੀ। ਜੀ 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 ਹੁਣ ਤੁਹਾਨੂੰ ਤੁਸੀਂ ਡੋਰ ਨੌਕਿੰਗ ਤੇ ਜਾਂਦੇ ਹੋਣੇ ਆ, ਤੁਹਾਨੂੰ ਕਾਫੀ ਮਸਲੇ ਸਾਹਮਣੇ ਆਏ ਹੋਣੇ ਆ ਇਸ ਵਾਰਡ ਤੋਂ, ਕਿਉਂਕਿ ਪੰਜਾਬੀ ਮੂਲ ਦਾ ਪਹਿਲਾ ਕੈਂਡੀਡੇਟ ਸਾਡਾ ਆਪਣਾ ਜਿਹੜਾ ਕੈਂਡੀਡੇਟ ਆ, ਉਹ ਹੁਣ ਇਸ ਲਈ ਪਹਿਲੀ ਵਾਰ ਇਲੈਕਸ਼ਨ ਲੜ ਰਿਹਾ। ਕਿਹੜੇ ਕਿਹੜੇ ਮੇਨ ਇਸ ਲਈ ਮੁੱਦੇ ਹੈਗੇ ਜਿਹੜੇ ਆਪਣੀ ਕਮਿਊਨਿਟੀ 'ਚ?
ਤਾਂ ਵੀਰ ਜੀ, ਜਿਹੜਾ ਸਾਰਿਆਂ ਨਾਲੋਂ ਪਹਿਲਾ ਮੁੱਦਾ ਹੈਗਾ ਕਾਰਪੋਰੇਸ਼ਨ ਦਾ, ਜਿਹੜਾ ਮੇਨ ਮੁੱਦਾ ਹੈਗਾ ਨਾ ਜੀ, ਸਾਡੇ ਇੱਥੇ ਬਹੁਤ ਵੱਡਾ ਗਰਾਊਂਡ ਆ ਜੀ, ਜਿੱਥੇ ਆਪਾਂ ਖੜੇ ਆ ਇਹਦੇ ਰਾਈਟ ਹੈਂਡ ਸਾਈਡ ਤੇ ਜੀ।
ਹਾਂਜੀ। ਜੀ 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 ਜੀ
ਉਹ ਗਰਾਊਂਡ ਜੀ ਸਿਟੀ ਨੇ ਮਤਲਬ ਸਕੂਲ ਦੀ ਸਾਈਟ ਵਾਸਤੇ ਉਹ ਲੈਂਡ ਸੇਲ ਕਰਤੀ, ਔਰ ਜਿਹਦੇ ਕਰਕੇ ਵੀ ਸਾਰਾ ਕੌਰ ਸਪਰਿੰਗ ਇਸ ਗੱਲ ਦਾ ਵਿਰੋਧ ਕਰ ਰਿਹਾ।
ਅੱਛਾ ਜੀ। ਠੀਕ ਹੈ ਜੀ।
ਵੀ ਤੁਹਾਨੂੰ ਵੀ ਪਤਾ ਵੀ ਜਦੋਂ ਕਮਿਊਨਿਟੀਆਂ ਬਣਦੀਆਂ, ਗਰਾਊਂਡਾਂ ਦੀ ਪਹਿਲਾਂ ਤੈਅ ਹੁੰਦੀ ਹੈ ਜਗ੍ਹਾ, ਸਕੂਲਾਂ ਦੀ ਤੈਅ ਜਗ੍ਹਾ ਹੁੰਦੀ ਹੈ, ਪਰ ਜਿਹੜੀ ਹੁਣ ਆ ਵੀ ਤੁਸੀਂ ਉਹ ਇੰਨੇ ਚਿਰ ਤੋਂ ਉਹ ਚੀਜ਼ ਚੱਲ ਰਹੀ ਹੈ, ਤੁਸੀਂ ਉਹਨੂੰ ਡਿਸਟਰੋਏ ਕਰਕੇ ਉੱਥੇ ਸਕੂਲ ਬਣਾ ਰਹੇ ਹੋ ਜੀ, That's not good, right?
ਹਾਂ, ਬਿਲਕੁਲ ਜੀ। ਜੀ। ਹਾਂਜੀ। ਠੀਕ ਹੈ ਜੀ। ਜੀ।
ਤੇ ਜਿਹਦੇ ਕਰਕੇ ਵੀ ਹਰੇਕ ਕੌਰ ਸਪਰਿੰਗ ਦਾ ਜਿਹੜਾ ਵੀ ਵਾਸੀ ਹੈ ਜੀ, ਉਹਨੂੰ ਇਹ ਹੈ ਵੀ ਇੱਥੇ ਸਕੂਲ ਨਹੀਂ ਬਣਨਾ ਚਾਹੀਦਾ।
ਠੀਕ ਹੈ ਜੀ।
ਉਹਦਾ ਸਾਰਿਆਂ ਨਾਲੋਂ ਵੱਡਾ ਕਾਰਨ ਇਹ ਹੈ ਜੀ, ਇਹ ਕਮਿਊਨਿਟੀ ਉੱਨੀ ਸੌ ਸਤਾਨਵੇਂ ਦੇ ਵਿੱਚ ਬਿਲਟ ਹੋਈ ਹੈ ਜੀ।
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 ਤੇ ਹੁਣ ਤੱਕ ਲੈ ਕੇ ਅਠਾਈ ਸਾਲ ਹੋ ਗਿਆ ਤੇ ਮਤਲਬ ਜਿਹੜਾ ਟ੍ਰੈਫਿਕ ਜਿੰਨਾ ਕੁ ਵਧਿਆ ਇਹਦੇ ਵਿੱਚ, ਇਹ ਜਿਹੜੀਆਂ ਇਹਦੀਆਂ ਰੋਡਸ ਆ ਉਹਨੂੰ ਵੀ ਫਲੋ ਅਪ ਨਹੀਂ ਹੋ ਰਿਹਾ ਜੀ।
ਹਾਂਜੀ ਜੀ ਭਾਜੀ।
ਤੇ ਜਦੋਂ ਸਕੂਲ ਬਣ ਗਿਆ ਜੀ ਤੇ ਮਤਲਬ ਸਾਰੀ ਉਹ ਬੱਸਾਂ ਆਉਣੀਆਂ, ਪੇਰੈਂਟਸ ਨੇ ਆਉਣਾ, ਛੱਡਣ ਆਉਣਾ, ਪਿਕ ਐਂਡ ਡਰੋਪ ਹੋਣਾ, ਤਾਂ ਉਹਦੇ ਨਾਲ ਬਹੁਤ ਜ਼ਿਆਦਾ ਦਿੱਕਤਾਂ ਆਉਣੀਆਂ ਜੀ ਇਸ ਚੀਜ਼ ਨੂੰ।
ਹਾਂਜੀ ਜੀ,
ਤੇ ਫਿਰ ਰਹਿੰਦਾ ਖੁੰਦਾ ਇਹ ਆ ਵੀ ਸਾਡੇ ਬੱਚਿਆਂ ਦੇ ਜਾਂ ਬਜ਼ੁਰਗਾਂ ਦੇ ਬੈਠਣ ਨੂੰ ਜਿਹੜਾ ਗਰਾਊਂਡ 'ਚ ਸਪੇਸ ਆ ਉਹ ਖਤਮ ਹੋ ਜਾਣਾ।
ਠੀਕ ਹੈ ਜੀ।
ਹਾਂਜੀ,
ਜਿੱਦਾਂ ਹੁਣ ਤੁਸੀਂ ਜਾਂਦੇ ਆ ਡੋਰ ਨੌਕਿੰਗ ਤੇ, ਲੋਕੀ ਦੱਸਦੇ ਹੋਣੇ ਵੀ ਪਹਿਲਾਂ ਹੀ ਕਾਉਂਸਲਰ ਨੇ ਇਹਦੇ ਬਾਰੇ ਕੋਈ ਗੱਲ ਨਹੀਂ ਕੀਤੀ ਹੋਣੀ ਹੈ ਨਾ ਹਜੇ?
ਪਹਿਲੇ ਕੌਂਸਲਰ ਨਾਲ ਸੀ ਜੀ ਉਹਨੂੰ ਇਸ ਚੀਜ਼ ਕਰਵਾਉਣ ਦੇ ਕਰਾਉਣ ਦੇ ਨਾਲ ਸੀਗੇ ਜੀ।
ਅੱਛਾ, ਕਰਾਉਣ ਦੇ ਵਿੱਚ ਨਾਲ ਸੀ, ਤਾਂ ਫਿਰ ਤਾਂ ਔਖਾ ਆ ਬੱਚਿਆਂ ਲਈ।
ਹਾਂਜੀ, ਜਿਹਦੇ ਕਰਕੇ ਮਤਲਬ ਜਿਹੜੇ ਸਾਡੇ ਮੋਹਤਬਾਰ ਬੰਦੇ ਆ ਜੀ ਕਾਰਸਪ੍ਰਿੰਗ ਦੇ, ਉਹਨਾਂ ਦੀ ਤੂੰ ਤੂੰ ਮੈਂ ਮੈਂ ਵੀ ਹੋਈ ਉਹਨਾਂ ਨਾਲ ਤੇ ਹਾਂਜੀ, ਪਰ ਉਹਨਾਂ ਨੇ ਕੋਈ ਉਹਨੂੰ ਉਹਨਾਂ ਨੂੰ ਰਿਸਪੌਂਸ ਨਹੀਂ ਦਿੱਤਾ ਜੀ।
ਹਾਂ, ਅੱਛਾ, ਕਾਉਂਸਲਰ ਨਾਲ ਹੀ। ਉਹ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਆਪਣਾ ਏਰੀਆ ਕਿਹੜਾ ਕਿਹੜਾ ਪੈ ਜਾਂਦਾ ਜੀ ਹੁਣ ਇਹਦੇ ਵਿੱਚ?
ਆਪਣੇ ਕੋਲੇ ਗਿਆਰਾਂ ਏਰੀਏ ਪੈਂਦੇ ਆ ਜੀ, ਜਿਹੜੇ ਮਤਲਬ ਕੋਰਲ ਸਪਰਿੰਗ ਹੋ ਗਿਆ, ਮੌਂਟਰੀ ਪਾਰਕ ਹੋ ਗਿਆ, ਵਾਈਟ ਹੌਰਨ ਹੋ ਗਿਆ ਜੀ, ਟੈਂਪਲ ਹੋ ਗਿਆ, ਰੰਡਲ ਹੋ ਗਿਆ ਜੀ, ਵਿਸਟਾ ਹਾਈਟਸ ਹੋ ਗਿਆ, ਮਾਰਬਰੋ ਹੋ ਗਿਆ, ਮਾਰਬਰੋ ਪਾਰਕਸ ਹੋ ਗਿਆ ਜੀ, ਐਬੀਡੇਲ।
ਅੱਛਾ ਜੀ। ਹਾਂਜੀ ਜੀ। ਐਬਡਲ ਜੀ, ਠੀਕ ਠੀਕ ਹੈ ਜੀ।
ਹਾਂਜੀ, ਐਬੀਡੇਲ ਵੀ ਪੈਂਦਾ ਜੀ। ਹਾਂਜੀ ਹਾਂਜੀ।
ਤੇ ਇਸ ਏਰੀਏ ਦੇ ਵਿੱਚ ਤੁਹਾਨੂੰ ਕਿੰਨੀ ਕੁ ਵੋਟ ਆ ਅੰਦਾਜ਼ਾ?
ਮਤਲਬ ਮੈਨੂੰ ਪੰਜਾਬੀਆਂ ਤੋਂ ਸਾਰਿਆਂ ਤੋਂ ਹੋਪ ਆ ਜੀ, ਮੈਨੂੰ ਲੱਗਦਾ ਨਹੀਂ ਕੋਈ ਐਤਕੀ ਕੋਈ ਐਸਾ ਪੰਜਾਬੀ ਘਰੇ ਬੈਠੂਗਾ ਵੀ ਜਿਹੜਾ ਮੈਨੂੰ ਵੋਟ ਨਹੀਂ ਕਰੂਗਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਮੈਂ ਹੋਪ ਕਰਦਾ ਵੀ ਕਿਉਂਕਿ ਆਪਾਂ ਇਕੱਲੇ ਪੰਜਾਬੀ ਹੋਣ ਦੇ ਨਾਤੇ ਵੀ ਇਹ ਪੰਜਾਬੀਆਂ ਦੀ ਜਿੱਤ ਆ, ਜਿਵੇਂ ਕਹਿ ਲਓ ਵੀ ਚਲੋ ਹੈ ਤਾਂ ਸਾਰੀਆਂ ਕਮਿਊਨਿਟੀਆਂ ਦੇ ਆਪਾਂ ਸਾਂਝੇ, ਪਰ ਜਿਨ੍ਹਾਂ ਦੇ ਜਿਹੜੇ ਆਪਣੇ ਹੁਣ ਉਹਨਾਂ 'ਤੇ ਜ਼ਿਆਦਾ ਮਾਣ ਕੀਤਾ ਜਾ ਸਕਦਾ।
ਹਾਂਜੀ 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 ਜੀ, ਜਾਣ ਕੀਤਾ ਜਾਵੇ, ਬਿਲਕੁਲ ਜੀ, ਇਹ ਤਾਂ ਹੈ।
ਹਾਂਜੀ
ਇੱਕ ਭਾਜੀ ਮਸਲਾ ਇਸ ਲਈ ਬਹੁਤ ਜ਼ਿਆਦਾ ਆ ਜਿਹੜਾ ਫਰੌਤੀਆਂ ਦੀਆਂ ਕਾਲਾਂ ਆਉਂਦੀਆਂ ਆ ਜਾਂ ਕੋਈ ਬਿਜ਼ਨਸਾਂ ਵਾਲਿਆਂ ਨੂੰ ਤੰਗ ਕੀਤਾ ਜਾ ਰਿਹਾ ਆ, ਕੋਈ ਸੇਫਟੀ ਹੈ ਨਹੀਂ ਗੀ। ਕੀ ਤੁਹਾਡੇ ਕੋਲ ਵੀ ਕੋਈ ਮੁੱਦੇ ਆ ਰਹੇ ਆ ਇਸ ਲਈ?
ਹਾਂਜੀ ਹਾਂਜੀ ਤਾਂ ਵੀ ਸਭ ਇਹ ਵੀ ਸੇਫਟੀ ਨੂੰ ਲੈ ਕੇ ਹਰੇਕ ਬੰਦਾ ਇੱਕ ਕੰਸਰਨ ਆ। ਬੱਸਾਂ ਦੇ ਵਿੱਚ ਸੇਫਟੀ ਦੇ ਇਸ਼ੂ ਆ ਜੀ, ਅਗਲਾ ਕਹਿੰਦਾ ਲਾਈਟਿੰਗ ਘੱਟ ਹੁੰਦੀ ਆ ਬਈ।
ਹਾਂ
ਅਸ ਮੇਰਾ ਇਹ ਹੈ ਜੀ, ਜਿਹੜੇ ਪਹਿਲਾਂ ਵਾਲੇ ਚੀਫ ਆ ਉਹਨਾਂ ਨਾਲ ਮਿਲ ਕੇ ਜਾਂ ਸਿਟੀ ਨਾਲ ਮਿਲ ਕੇ ਜੇ ਸਾਨੂੰ ਮੌਕਾ ਮਿਲਦਾ ਤਾਂ ਅਸੀਂ ਪੁਲਿਸ ਦੀ ਜਿਹੜੀ ਪੈਟਰੋਲਿੰਗ ਆ ਉਹਨੂੰ ਹੋਰ ਵਧਾਵਾਂਗੇ।
ਹਾਂਜੀ ਜੀ ਜੀ ਭਾਜੀ।
ਜਦੋਂ ਪੈਟਰੋਲਿੰਗ ਵਧੂਗੀ ਤਾਂ ਜਿਹੜੇ ਗਲਤ ਅਨਸਰ ਹੋਣਗੇ ਜੀ ਤਾਂ ਉਹ ਮਤਲਬ ਜ਼ਰੂਰ ਡਰਨਗੇ ਵੀ ਪੁਲਿਸ ਇੱਥੇ ਫਿਰਦੀ ਆ, ਔਰ ਲੋਕ ਵੀ ਸੇਫ ਮਹਿਸੂਸ ਕਰਨਗੇ ਵੀ ਪੁਲਿਸ ਦੀ ਗੱਡੀ ਇੱਥੇ ਫਿਰਦੀ ਹੈ, ਵੀ ਸਾਡੇ ਕੋਲੇ ਕੋਈ ਗਲਤ ਅਨਸਰ ਨਹੀਂ ਆਊਗਾ ਜੀ।
ਹਾਂਜੀ ਹਾਂ,
ਸਾਡੀ ਕੋਸ਼ਿਸ਼ ਇਹ ਹੈ।
ਠੀਕ ਹੈ ਜੀ ਜੀ।
ਹਾਂਜੀ,
ਜਾਣੀ ਬੰਦਾ ਜਦੋਂ ਟਰੈਵਲ ਵੀ ਕਰਦਾ ਹੈ ਉਹ ਸੇਫ ਨਹੀਂ ਗਾ ਇਸ ਲਈ।
ਨਹੀਂ ਜੀ ਨਹੀਂ, ਟਰੈਵਲ ਵੀ ਕਰਦਾ ਜਾਂ ਵਾਕ ਵੀ ਕਰਦਾ ਜੀ, ਬਹੁਤ ਸਾਰੀਆਂ ਘਟਨਾਵਾਂ ਹੋਈਆਂ ਜਿਹੜੀਆਂ ਚੇਨ ਸਨੈਚਿੰਗ ਦੀਆਂ ਹੋਈਆਂ ਜੀ ਇੱਥੇ, ਮਤਲਬ ਕਾਫੀ ਚੀਜ਼ਾਂ ਇਹ ਚੀਜ਼ਾਂ ਹੋਈਆਂ।
ਹਾਂ ਜੀ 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 ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਹੋਰ ਤੁਸੀਂ ਕਿਹੜੇ ਕਿਹੜੇ ਮੁੱਦੇ ਲੈ ਕੇ ਜਿਹੜਾ ਇਹ ਚੋਣ ਲੜ ਰਹੇ ਆ ਇਸ ਲਈ?
ਆਪਣੇ ਮੌਂਟਰੀ ਪਾਰਕ ਦੇ ਵਿੱਚ ਇੱਕ ਵੀ ਬਹੁਤ ਵੱਡਾ ਇਸ਼ੂ ਸੀਗਾ ਜਿਹੜਾ ਟ੍ਰਾਂਜ਼ਿਟ ਦਾ, ਕਿਉਂਕਿ ਜਿਹੜਾ ਨਾਰਥ ਸਾਈਡ ਹੈਗੀ ਜੀ, ਇੱਥੇ ਆਪਣੇ ਇਮੀਗ੍ਰੈਂਟ ਜ਼ਿਆਦਾ ਆਉਂਦੇ ਆ ਜੀ, ਤੇ ਜਿਹਦੇ ਕਰਕੇ ਸਾਨੂੰ ਸਿਟੀ ਦੀ ਦੀ ਬੱਸ ਸਰਵਿਸ ਦੀ ਜ਼ਿਆਦਾ ਨੀਡ ਆ।
ਹਾਂਜੀ, ਠੀਕ ਹੈ ਜੀ। ਹਾਂਜੀ
ਉੱਥੋਂ ਦੇ ਲੋਕਾਂ ਦੇ ਸਾਨੂੰ ਮਤਲਬ ਕਹਿ ਲਓ ਵੀ ਰਿਟਨ ਦੇ ਵਿੱਚ ਉਹ ਚੀਜ਼ਾਂ ਦਿਖਾਈਆਂ, ਉਹ ਕਹਿੰਦੇ ਵੀ ਅਸੀਂ ਜਿਹੜੇ ਪੁਰਾਣੇ ਕੌਂਸਲਰ ਸੀਗੇ ਮਿਸਟਰ ਐਂਡਰੂ, ਉਹਨਾਂ ਨੇ ਸਾਨੂੰ ਕਦੇ ਕੋਈ ਰਿਸਪੌਂਸ ਹੀ ਨਹੀਂ ਕੀਤਾ।
ਹਾਂਜੀ।
ਦਸ ਦਸ ਈਮੇਲਾਂ ਕੀਤੀਆਂ।
ਉਹਨੇ ਅਪਰੋਚ ਕੀਤੀ ਲੇਕਿਨ ਰਿਸਪੌਂਡ ਨਹੀਂ ਕੀਤਾ।
ਹਾਂਜੀ, ਦਸ ਦਸ ਈਮੇਲਾਂ ਦੇ ਉਹਨਾਂ ਨੇ ਦਿਖਾਇਆ ਜੀ ਵੀ ਅਸੀਂ ਆਹ ਦਸ ਈਮੇਲਾਂ ਕੀਤੀਆਂ, ਵੀ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਕੀਤਾ ਜੀ।
ਵਾਹ ਜੀ, ਅੱਛਾ ਜੀ, ਠੀਕ ਹੈ ਜੀ।
ਬੱਸ ਦਾ ਰੂਟ ਕੱਟ ਹੋ ਗਿਆ ਜੀ, ਜਿਹੜੀ ਬੱਸ ਸਿੱਧੀ ਯੂਨੀਵਰਸਿਟੀ ਨੂੰ ਜਾਂਦੀ ਸੀ ਉਹਦੇ ਰੂਟ ਚੇਂਜ ਕਰਤੇ, ਵੀ ਜਿਹੜਾ ਬੱਚਾ ਅੱਧੇ ਘੰਟੇ ਯੂਨੀਵਰਸਿਟੀ ਪਹੁੰਚਦਾ ਸੀਗਾ ਉਹ ਟੂ ਆਵਰਸ ਲੱਗਦੇ ਆ, ਤੇ ਜਿਹਦੇ ਕਰਕੇ ਲੋਕਾਂ ਨੂੰ ਬਹੁਤ ਇਸ ਚੀਜ਼ ਦਾ ਸਾਹਮਣਾ ਕਰਨਾ ਪਿਆ ਜੀ।
ਹਾਂਜੀ, ਹੂੰ, ਜੀ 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 ਜੀ, ਠੀਕ ਹੈ ਜੀ। ਹੁਣ ਆਪਾਂ ਸਕੂਲਾਂ ਦੀ ਜਿੱਦਾਂ ਗੱਲ ਕਰਦੇ ਸੀ ਭਾਜੀ, ਆਪਣੀ ਏਰੀਏ ਦੇ ਵਿੱਚ ਜਿੰਨੇ ਕੁ ਸਕੂਲ ਹੈਗੇ ਵੀ ਆ, ਇੱਕ ਬਹੁਤ ਵੱਡਾ ਇਸ਼ੂ ਆ ਵੀ ਬੱਚਿਆਂ ਨੂੰ ਸਕੂਲ ਉਸ ਏਰੀਏ 'ਚ ਨਹੀਂ ਦਿੱਤਾ ਜਾਂਦਾ, ਅਲੱਗ ਏਰੀਆ ਆ, ਉੱਥੇ ਬੱਚਿਆਂ ਨੂੰ ਜਾਣਾ ਪੈਂਦਾ ਆ।
ਹਾਂਜੀ ਹਾਂਜੀ
ਇਹ ਹੈ ਤਾਂ ਤੁਹਾਡੇ ਅੰਡਰ ਨਹੀਂ ਹੋਣਾ, ਲੇਕਿਨ ਫਿਰ ਵੀ ਪ੍ਰੋਵਿੰਸ਼ੀਅਲ ਨੂੰ ਕਹਿ ਕੇ ਦਬਾਅ ਪਾ ਕੇ ਤੁਸੀਂ ਕਰਵਾ ਸਕਦੇ ਆ।
ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ ਧਾਮੀ ਸਾਹਿਬ, ਅਸੀਂ ਇਸ ਚੀਜ਼ ਦੀ ਆਵਾਜ਼ ਉਠਾਵਾਂਗੇ।
ਇਹ ਵੱਡੀ ਵੱਡਾ ਮਸਲਾ ਆ।
ਸਾਡੇ ਕੋਲ ਇੱਕ ਐਗਜ਼ਾਮਪਲ ਹੋਰ ਵੀ ਹੈ, ਤੁਹਾਨੂੰ ਵੀ ਪਤਾ ਹੋਣਾ।
ਹਾਂਜੀ।
ਹੁਣ ਜਿਹੜੀਆਂ ਹੋਮ ਸਟੇਟ ਕਮਿਊਨਿਟੀਆਂ ਬਣੀਆਂ ਜੀ, ਉੱਥੋਂ ਦੇ ਬੱਚੇ ਇਸ ਏਰੀਆ ਦੇ ਵਿੱਚ ਆਉਂਦੇ ਆ ਜੀ।
ਹਾਂਜੀ। ਹਾਂਜੀ ਹਾਂਜੀ।
ਹੁਣ ਜਿਹੜੇ ਪੇਰੈਂਟਸ ਵਿਵਾਹ ਛੱਡ ਕੇ ਜਾਣਾ, ਬੈਕ ਜਾਣਾ, ਚੱਕਣਾ ਕਰਨਾ, ਰੋਡ 'ਤੇ ਟ੍ਰੈਫਿਕ ਰਹਿਣਾ, ਰਾਈਟ ਜੀ।
ਹਾਂ, ਲੈ ਕੇ ਆਉਣਾ, ਬਿਲਕੁਲ ਜੀ। ਹਾਂਜੀ।
ਮਤਲਬ ਅਸੀਂ ਚਾਹੁੰਦੇ ਹਾਂ ਵੀ ਜਦੋਂ ਕਮਿਊਨਿਟੀ ਡਿਵੈਲਪ ਹੁੰਦੀ ਆ, ਪਹਿਲਾਂ ਉੱਥੇ ਸਕੂਲ ਦੀ ਪ੍ਰੋਵੀਜ਼ਨ ਹੋਵੇ ਜੀ, ਸਕੂਲ ਬਣੇ ਪਹਿਲਾਂ, ਨਾ ਕਿ ਪਹਿਲਾਂ ਘਰ ਬਣਨ।
ਜੀ। ਜੀ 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 ਜੀ।
ਪਹਿਲਾਂ ਘਰ ਬਣਦੇ ਆ ਜੀ, ਫਿਰ ਬੱਚੇ ਸਫ਼ਰ ਕਰਦੇ ਆ, ਫਿਰ ਪੇਰੈਂਟਸ ਬਹੁਤ ਜ਼ਿਆਦਾ ਆ ਜਿਨ੍ਹਾਂ ਨੂੰ ਉਹ ਸਕੂਲ ਈਜ਼ੀਲੀ ਨਹੀਂ ਮਿਲਦੇ।
ਹਾਂਜੀ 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 ਹਾਂਜੀ।
ਹਾਂਜੀ, ਅਤੇ ਮਤਲਬ ਸੋ ਇਹ ਕਰਕੇ ਵੀ ਅਸੀਂ ਸਿਟੀ ਨੂੰ ਇਸ ਗੱਲ 'ਤੇ ਦਬਾਅ ਪਾਵਾਂਗੇ ਵੀ ਸਿਟੀ ਨੂੰ ਕਹਾਂਗੇ ਸਾਡੇ ਨਾਲ ਲਾ ਕੇ ਜਾਂ ਪ੍ਰੋਵਿੰਸ਼ੀਅਲ ਦੇ ਵਿੱਚ ਕਿਹਾ ਜਾਵੇ ਵੀ ਉਹ ਚੀਜ਼ਾਂ ਜਿਹੜੀਆਂ ਸਾਈਟ ਬਿਲਟ ਹੋਣੀਆਂ, ਪਹਿਲਾਂ ਸਕੂਲਾਂ ਦੀਆਂ ਹੀ ਹੋਣੀਆਂ ਚਾਹੀਦੀਆਂ।
ਹਾਂਜੀ। ਜੀ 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 ਜੀ। ਹੁਣ ਇਹ ਗੱਲ ਤੁਹਾਡੀ ਬਿਲਕੁਲ ਸਹੀ ਆ, ਜਦੋਂ ਡਿਵੈਲਪ ਹੁੰਦਾ ਏਰੀਆ, ਨਵਾਂ ਏਰੀਆ ਹੁੰਦਾ, ਘਰ ਬਣਦੇ ਆ ਤਾਂ ਡਿਵੈਲਪਰ ਜਗ੍ਹਾ ਤਾਂ ਛੱਡ ਦਿੰਦੇ ਆ, ਲੇਕਿਨ ਘਰ ਬਣ ਜਾਂਦੇ, ਲੋਕੀ ਮੂਵ ਹੋ ਜਾਂਦੇ ਵੀ ਸਕੂਲ ਨੇੜੇ ਬਣਨਾ, ਲੇਕਿਨ ਉਹ ਕਈ ਕਈ ਸਾਲ ਨਹੀਂ ਬਣਦਾ।
ਹਾਂਜੀ ਹਾਂਜੀ ਨਹੀਂ ਬਣਦੇ ਜੀ, ਪੰਜ ਪੰਜ ਸੱਤ ਸੱਤ ਸਾਲ ਲੱਗ ਜਾਂਦੇ ਜੀ। ਉਹਨੇ ਟਾਈਮ ਦੇ ਵਿੱਚ ਬੱਚੇ ਦਾ ਜਿਹੜਾ ਗਰੋਇੰਗ ਪੀਰੀਅਡ ਹੁੰਦਾ, ਉਹ ਲੰਘ ਜਾਂਦਾ ਜੀ।
ਹਾਂਜੀ।
ਮਿਡਲ 'ਚ ਜਾਣਾ ਉਹਨੇ, ਹਾਈ 'ਚ ਜਾਣਾ, ਉਹ ਉਦੋਂ ਨੂੰ ਅਗਲਾ ਕਹਿੰਦਾ ਵੀ ਮੈਨੂੰ ਕਿਸੇ ਹੋਰ ਸਕੂਲ ਜਾਣਾ।
ਜੀ। ਹਾਂਜੀ।
ਫਿਰ ਉਹ ਫਿਰ ਤੁਹਾਡੇ ਬੱਚੇ ਚੇਂਜ ਨਹੀਂ ਕਰ ਪਾਉਂਦੇ ਜੀ, ਕਿਉਂਕਿ ਤੁਹਾਡੇ ਬੱਚਿਆਂ ਦੀਆਂ ਰੂਟਸ ਜੁੜ ਜਾਂਦੀਆਂ, ਟੀਚਰਾਂ ਨਾਲ ਵੀ, ਬੱਚਿਆਂ ਨਾਲ ਵੀ ਬੌਂਡਿੰਗ ਹੋ ਜਾਂਦੀ ਆ।
ਜੀ। ਹਾਂਜੀ। ਜੀ ਹਾਂ।
ਫਿਰ ਉਸ ਕੇਸ ਦੇ ਵਿੱਚ ਵੀ ਪੇਰੈਂਟਸ ਨੂੰ ਬਹੁਤ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਜੀ।
ਜੀ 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 ਜੀ। ਸਹੀ ਗੱਲ ਹੈ ਜੀ। ਤੇ ਹੁਣ ਜਿੱਦਾਂ ਐਡਵਾਂਸ ਪੋਲਿੰਗ ਚੱਲ ਰਹੀ ਆ, ਤੁਸੀਂ ਦੱਸਦੇ ਆ ਗਿਆਰਾਂ ਤਰੀਕ ਚੱਲਣੀ ਆ ਤੇ ਵੀਹ ਤਰੀਕ ਨੂੰ ਫਾਈਨਲ ਜਿਹੜੇ ਹੈਗੀਆਂ ਆ ਇਲੈਕਸ਼ਨ ਹੈਗੀ ਆ, ਤੇ ਕੀ ਕਹਿਣਾ ਚਾਹੁੰਦੇ ਆ ਆਪਣੇ ਵਿਊਅਰਸ ਨੂੰ ਹੁਣ ਤੁਸੀਂ?
ਮੈਂ ਮੇਰੇ ਸਾਰੇ ਸੁਣਨ ਵਾਲੇ ਵੋਟਰਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਜੀ, ਆਪਾਂ ਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਔਰ ਪੰਜਾਬੀ ਭਾਈਚਾਰੇ ਦਾ ਮੈਂ ਅਗੇਨ ਐਂਡ ਅਗੇਨ ਬਹੁਤ ਰਿਣੀ ਹਾਂ ਜੀ ਇਹਨਾਂ ਦਾ, ਵੀ ਮੈਨੂੰ ਆਪਦਾ ਇੱਕ ਇੱਕ ਕੀਮਤੀ ਵੋਟ ਪਾ ਕੇ ਮੈਨੂੰ ਸਿਟੀ ਕੌਂਸਲ ਦੇ ਵਿੱਚ ਪਹੁੰਚਣ ਦਾ ਮੌਕਾ ਦਿੱਤਾ ਜਾਵੇ ਔਰ ਮੈਂ ਆਪਦੀਆਂ ਜੋ ਕਈਆਂ ਗੱਲਾਂ ਜਾਂ ਜਿਨ੍ਹਾਂ ਦੀਆਂ ਪ੍ਰੋਬਲਮਸ ਆ, ਉਹਨਾਂ 'ਤੇ ਹੰਡਰਡ ਪਰਸੈਂਟ ਖਰਾ ਉਤਰੂੰਗਾ ਜੀ।
ਹਾਂਜੀ। ਜੀ। ਜੀ। ਠੀਕ ਹੈ ਜੀ, ਬਹੁਤ ਮਿਹਰਬਾਨੀ ਭਾਜੀ, ਤੁਸੀਂ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਧਾਮੀ ਸਾਹਿਬ ਤੁਹਾਡਾ ਤੇ ਏਸ਼ੀਅਨ ਟੀਵੀ ਦਾ ਸਾਰਿਆਂ ਦਾ ਧੰਨਵਾਦ ਜੀ, ਬਹੁਤ ਬਹੁਤ Thank you.
ਤੇ ਬਹੁਤ ਸ਼ੁਕਰੀਆ ਜੀ। ਇਹ ਸਨ ਸੀ ਸਰਦਾਰ Tarlochan Singh Sidhu ਸਾਹਿਬ, ਜਿਹੜੇ ਕਿ ਵਾਰਡ ਨੰਬਰ ਦਸ ਤੋਂ ਪੰਜਾਬੀ ਮੂਲ ਦੇ ਕੈਂਡੀਡੇਟ ਆ, ਇਹ ਇਲੈਕਸ਼ਨ ਲੜ ਰਹੇ ਆ। ਫਿਰ ਦੁਬਾਰਾ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਜਦ ਤੱਕ ਤੁਸੀਂ ਖੁਸ਼ ਰਿਹਾ ਕਰੋ, ਹੋਰਾਂ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਿਆ ਕਰੋ। ਤੁਹਾਡਾ ਸਾਡਾ ਰੱਬ ਰਾਖਾ। ਸਤਿ ਸ਼੍ਰੀ ਅਕਾਲ ਜੀ।